ਨਕਲੀ ਪੁਲਿਸ ਮੁਲਾ ਮੁਕਾਬਲੇ ਬਣਾ ਕੇ ਹਜ਼ਾਰਾਂ ਹੀ ਨੌਜਵਾਨਾਂ ਨੂੰ ਮਾਰਿਆ ਗਿਆ ਅਤੇ ਹੱਲੇ ਵੀ ਪਰਿਵਾਰ ਉਡੀਕ ਕਰ ਰਹੇ ਨੇ ਇਨਸਾਫ ਦੀ, ਲੇਕਿਨ ਕੁਝ ਕੇਸਾਂ ਵਿੱਚ ਇਨਸਾਫ ਆਇਆ ਵੀ ਹੈ। ਹੁਣ ਵੀ ਇੱਕ ਸੀਬੀਆਈ ਦੀ ਸਪੈਸ਼ਲ ਕੋਰਟ ਨੇ ਪੁਲਿਸ ਮੁਲਾਜ਼ਮਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾ- ਸੁਣਾਈ ਗਈ ਹੈ। ਇੱਕ SHO ਜੋ ਉਸ ਸਮੇਂ ਦੇ ਮੌਕੇ ਦੇ ਪੁਲਿਸ SHO ਸਨ ਅਤੇ ਨਾਲ ਉਹਦੇ ਮੁਲਾਜ਼ਮ, ਦੋ ਪੁਲਿਸ ਮੁਲਾਜ਼ਮਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਤਾਂ ਦੱਸ ਦਿੰਦੇ ਹਾਂ, ਬੱਤੀ ਸਾਲ ਬਾਅਦ ਇਹ ਫੈਸਲਾ ਆਇਆ ਹੈ। ਜ਼ਰੂਰ ਪਰਿਵਾਰ ਨੂੰ ਖੁਸ਼ੀ ਤਾਂ ਜ਼ਰੂਰ ਹੈ ਕਿ ਸਜ਼ਾਵਾਂ ਉਮਰ ਕੈਦ ਦੀ ਮਿਲੀਆਂ, ਲੇਕਿਨ ਪਰਿਵਾਰ ਹੱਲੇ ਵੀ ਕਹਿ ਰਿਹਾ ਕਿ ਫਾਂਸੀ ਦੀ ਸਜ਼ਾ ਹੁੰਦੀ ਤਾਂ ਜ਼ਿਆਦਾ ਬਿਹਤਰ ਸੀ।
ਉਸ ਟਾਈਮ ਦਾ ਮੌਕੇ ਦਾ SHO ਥਾਣਾ ਪੱਟੀ ਸੀਤਾ ਰਾਮ ਤੇ ਇੱਕ ਹੈੱਡ ਕਾਂਸਟੇਬਲ,
ਠੀਕ ਹੈ ਜੀ। ਜੀ।
ਉਹਨਾਂ ਨੂੰ ਦੋਵਾਂ ਨੂੰ, ਰਾਜਪਾਲ ਨੂੰ ਜਿਹੜੀ ਆ ਸਜ਼ਾ ਹੋਈ ਹੈ। ਜਿਹੜਾ ਸੀਤਾ ਰਾਮ ਸੀ ਉਹਨੂੰ ਤਿੰਨ ਸੌ ਦੋ ਧਾਰਾ ਦੇ ਵਿੱਚ ਉਮਰ ਕੈਦ, ਦੋ ਲੱਖ ਰੁਪਏ ਜੁਰਮਾਨਾ, ਦੋ ਸੌ ਅਠਾਰਾਂ ਦੇ ਵਿੱਚ ਦੋ ਸਾਲ ਕੈਦ, ਪੱਚੀ ਹਜ਼ਾਰ ਜੁਰਮਾਨਾ, ਦੋ ਸੌ ਇੱਕ ਦੇ ਵਿੱਚ ਪੰਜ ਸਾਲ ਕੈਦ ਤੇ ਪੰਜਾਹ ਹਜ਼ਾਰ ਰੁਪਏ ਜੁਰਮਾਨਾ।
ਠੀਕ ਹੈ ਜੀ। ਠੀਕ ਹੈ ਜੀ। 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 ਜੀ।
ਤੇ ਜਿਹੜਾ ਰਾਜਪਾਲ ਸੀ ਉਹਨੂੰ ਦੋ ਸੌ ਇੱਕ ਤੇ ਇੱਕ ਸੌ ਵੀਹ ਬੀ ਦੇ ਵਿੱਚ ਜਿਹੜਾ ਵਾ ਪੰਜ ਸਾਲ ਦੀ ਸਜ਼ਾ ਤੇ ਪੰਜਾਹ ਹਜ਼ਾਰ ਰੁਪਏ ਜੁਰਮਾਨਾ ਜਿਹੜਾ ਵਾ ਕੋਰਟ ਵੱਲੋਂ ਕੀਤਾ ਗਿਆ।
ਠੀਕ ਹੈ ਜੀ। ਠੀਕ ਹੈ
ਪੰਜ ਬੰਦੇ ਆ ਬਰੀ ਹੋ ਗਏ।
ਜੀ।
ਉਹ ਪਰਿਵਾਰ ਦੇ ਸੋਚਣ ਦੇ ਮੁਤਾਬਕ ਇਹ ਜਿਹੜਾ ਵਾ ਇਨਸਾਫ ਨਹੀਂ ਹੋਇਆ ਤੇ ਉਹ ਚਾਹੁੰਦੇ ਆ ਕਿ ਅਸੀਂ ਇਸ ਦੀ ਅੱਗੇ ਅਪੀਲ ਹਾਈ ਕੋਰਟ ਦੇ ਵਿੱਚ ਫਾਈਲ ਕਰੀਏ।
ਜੀ। ਜੀ।
ਸਟੇਟ ਕਿਸੇ ਕ੍ਰਿਮੀਨਲ ਬੰਦੇ ਦੇ ਨਾਲ ਹੁੰਦੀ, ਜਦੋਂ ਸਟੇਟ ਨੇ ਕ੍ਰਾਈਮ ਕਰਵਾਇਆ ਹੁੰਦਾ ਵਾ।
ਜੀ।
ਇਹ ਸਾਰਾ ਜਿਹੜਾ ਸਿੱਖਾਂ ਦੇ ਨਾਲ ਤਸ਼ੱਦਦ ਹੋਇਆ ਜਾਂ ਸਿੱਖਾਂ ਨੂੰ ਅੱਤਵਾਦੀ ਵੱਖਵਾਦੀ ਜਿਹੜਾ ਐਲਾਨਿਆ ਗਿਆ ਤੇ ਸਟੇਟ ਦੇ ਕਹਿਣ ਦੇ ਉੱਤੇ ਹੀ ਇਹ ਸਾਰੇ ਜਿਹੜੇ ਝੂਠੇ ਪੁਲਿਸ ਮੁਕਾਬਲੇ ਹੋਏ ਸੀ।
ਜੀ। ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰ ਸਿੰਘ ਮਾਹਲ ਇੱਕ ਖਾਸ ਸ਼ੋਅ ਲੈ ਕੇ ਹਾਜ਼ਰ ਹਾਂ। ਅੱਜ ਦੇ ਸ਼ੋਅ ਵਿੱਚ ਤੁਹਾਨੂੰ ਦੱਸਦੇ ਹਾਂ, ਨੱਬੇ ਦਹਾਕਿਆਂ ਵਿੱਚ ਜਦੋਂ ਪੰਜਾਬ ਪੁਲਿਸ, ਪੰਜਾਬ ਸਰਕਾਰ ਵੱਲੋਂ ਸਿੱਖ ਨੌਜਵਾਨਾਂ ਦਾ ਅਤਿਆਚਾਰ ਕੀਤਾ ਜਾਂਦਾ ਸੀ ਕਿ ਨਕਲੀ ਪੁਲਿਸ ਮੁਲਾ ਮੁਕਾਬਲੇ ਬਣਾ ਕੇ ਹਜ਼ਾਰਾਂ ਹੀ ਨੌਜਵਾਨਾਂ ਨੂੰ ਮਾਰਿਆ ਗਿਆ ਅਤੇ ਹੱਲੇ ਵੀ ਪਰਿਵਾਰ ਉਡੀਕ ਕਰ ਰਹੇ ਨੇ ਇਨਸਾਫ ਦੀ, ਲੇਕਿਨ ਕੁਝ ਕੇਸਾਂ ਵਿੱਚ ਇਨਸਾਫ ਆਇਆ ਵੀ ਹੈ। ਹੁਣ ਵੀ ਇੱਕ ਸੀਬੀਆਈ ਦੀ ਸਪੈਸ਼ਲ ਕੋਰਟ ਨੇ ਪੁਲਿਸ ਮੁਲਾਜ਼ਮਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾ- ਸੁਣਾਈ ਗਈ ਹੈ। ਇੱਕ SHO ਜੋ ਉਸ ਸਮੇਂ ਦੇ ਮੌਕੇ ਦੇ ਪੁਲਿਸ SHO ਸਨ ਅਤੇ ਨਾਲ ਉਹਦੇ ਮੁਲਾਜ਼ਮ, ਦੋ ਪੁਲਿਸ ਮੁਲਾਜ਼ਮਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਤਾਂ ਦੱਸ ਦਿੰਦੇ ਹਾਂ, ਬੱਤੀ ਸਾਲ ਬਾਅਦ ਇਹ ਫੈਸਲਾ ਆਇਆ ਹੈ। ਜ਼ਰੂਰ ਪਰਿਵਾਰ ਨੂੰ ਖੁਸ਼ੀ ਤਾਂ ਜ਼ਰੂਰ ਹੈ ਕਿ ਸਜ਼ਾਵਾਂ ਉਮਰ ਕੈਦ ਦੀ ਮਿਲੀਆਂ, ਲੇਕਿਨ ਪਰਿਵਾਰ ਹੱਲੇ ਵੀ ਕਹਿ ਰਿਹਾ ਕਿ ਫਾਂਸੀ ਦੀ ਸਜ਼ਾ ਹੁੰਦੀ ਤਾਂ ਜ਼ਿਆਦਾ ਬਿਹਤਰ ਸੀ, ਕਿਉਂਕਿ ਇੰਨਾ ਲੰਬਾ ਸਮਾਂ ਨਿਕਲ ਜਾਂਦਾ ਹੈ। ਤੁਹਾਨੂੰ ਇੱਥੇ ਇਹ ਵੀ ਦੱਸ ਦਿੰਦਾ ਕਿ ਦੋ ਹਜ਼ਾਰ ਇੱਕ ਦੇ ਵਿੱਚ ਦੋਸ਼ ਤੈਅ ਹੋ ਗਏ ਸਨ ਇਹਨਾਂ ਪੁਲਿਸ ਮੁਲਾਜ਼ਮਾਂ ਦੇ ਅਗੇਂਸਟ, ਲੇਕਿਨ ਕਿਹਾ ਜਾਂਦਾ ਹੈ ਕਿ ਜੋ ਫਾਈਲ ਸੀਗੀ, ਜਿਹੜੇ ਸਾਰੇ ਪ੍ਰੂਫ ਸਨ ਜਿਸ ਵਿੱਚ ਇਕੱਠੇ ਕੀਤੇ ਗਏ, ਉਹੀ ਗਾਇਬ ਕਰ ਦਿੱਤੀ ਗਈ ਸੀ।
ਤੋ ਕੀ ਕਾਰਨ ਹੈ ਜੀ ਕਿ ਇੰਨਾ ਲੰਬਾ ਸਮਾਂ ਹੋਰ ਵੀ ਲੱਗ ਗਿਆ ਤੇ ਕਿਵੇਂ ਫਾਈਲ ਇਹ ਗਾਇਬ ਹੋ ਗਈ ਸੀ? ਤਾਂ ਇਸ ਦੇ ਸੰਬੰਧ ਵਿੱਚ ਵਧੇਰੇ ਜਾਣਕਾਰੀ ਲੈਣ ਲਈ ਸਾਡੇ ਨਾਲ ਸੀਨੀਅਰ ਐਡਵੋਕੇਟ ਜਗਜੀਤ ਸਿੰਘ ਜੀ ਜੁੜੇ ਹੋਏ ਨੇ, ਜੋ ਇਸ ਪੂਰੇ ਕੇਸ ਦੀ ਪੈਰਵਾਈ ਵੀ ਕਰ ਰਹੇ ਸਨ ਅਤੇ ਜਿਨ੍ਹਾਂ ਨੇ ਇਹ ਲੰਬਾ ਸਮਾਂ ਕੇਸ ਲੜਿਆ ਵੀ ਹੈ ਤੇ ਇਹ ਇੰਸ਼ੋਰ ਕੀਤਾ ਹੈ ਕਿ ਦੋਸ਼ੀਆਂ ਨੂੰ ਸਜ਼ਾਵਾਂ ਮਿਲਣ। ਸਾਡੇ ਨਾਲ ਜਗਜੀਤ ਸਿੰਘ ਜੀ ਜੁੜੇ ਹੋਏ ਨੇ ਤੇ ਉਹਨਾਂ ਦਾ ਫਤਿਹ ਸਾਂਝ। ਜਗਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਇਹ ਦੋ ਪੁਲਿਸ ਮੁਲਾਜ਼ਮਾਂ ਨੂੰ ਸਜ਼ਾਵਾਂ ਤਾਂ ਹੋ ਗਈਆਂ ਨੇ, ਲੇਕਿਨ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਮੁਲਾਜ਼ਮ ਜ਼ਿਆਦਾ ਸਨ, ਤੇ ਕੀ ਕੀ ਕੇਸ ਹੋਇਆ ਜੀ ਤੇ ਕਿਉਂ ਬਾਕੀਆਂ ਨੂੰ ਸਜ਼ਾ ਨਹੀਂ ਹੋਈ, ਤਾਂ ਪੂਰੀ ਜਾਣਕਾਰੀ ਦਿਓ ਜੀ।
ਦੇਖੋ ਜੀ, ਇਹ ਉੱਨੀ ਸੌ ਤਰਿਆਨਵੇਂ ਦਾ ਕੇਸ ਸੀ। ਉੱਨੀ ਸੌ ਤਰਿਆਨਵੇਂ ਦੇ ਵਿੱਚ ਪੱਟੀ ਪੁਲਿਸ ਵੱਲੋਂ ਇੱਕ ਝੂਠਾ ਪੁਲਿਸ ਮੁਕਾਬਲਾ ਬਣਾ ਦਿੱਤਾ ਗਿਆ।
ਜੀ
ਦੋ ਨੌਜਵਾਨਾਂ ਨੂੰ ਘਰੋਂ ਚੁੱਕਿਆ ਗਿਆ, ਸੁਖਵੰਤ ਸਿੰਘ ਤੇ ਗੁਰਦੇਵ ਸਿੰਘ ਨੂੰ।
ਜੀ ਠੀਕ ਹੈ ਜੀ।
ਤੇ ਬਾਅਦ ਦੇ ਵਿੱਚ ਕੁਛ ਦਿਨ ਉਹਨਾਂ ਨੂੰ ਗੈਰ ਕਾਨੂੰਨੀ ਹਿਰਾਸਤ 'ਚ ਰੱਖਣ ਤੋਂ ਬਾਅਦ ਉਹਨਾਂ ਦਾ ਝੂਠਾ ਪੁਲਿਸ ਮੁਕਾਬਲਾ ਬਣਾ ਦਿੱਤਾ।
ਜੀ ਜੀ।
ਇਹਦੇ ਇਹਦੇ ਵਿੱਚ ਜਿਹੜੇ ਅਕਿਊਜ਼ਡ ਬਰੀ ਹੋਏ ਨੇ, ਉਹਦਾ ਇਹ ਕਾਰਨ ਰਿਹਾ ਕਿ ਤੀਹ ਸਾਲ ਇਹ ਕੇਸ ਜਿਹੜਾ ਵਾ ਪੰਜਾਬ ਐਂਡ ਹਰਿਆਣਾ ਤੇ ਸੁਪਰੀਮ ਕੋਰਟ ਆਫ ਇੰਡੀਆ ਦੇ ਵਿੱਚ ਜਿਹੜਾ ਵਾ ਸਟੇ ਰਿਹਾ,
ਜੀ ਜੀ ਠੀਕ ਹੈ ਜੀ।
ਤੇ ਵੀਹਾਂ ਸਾਲਾਂ ਬਾਅਦ ਜਿਹੜਾ ਵਾ ਇਹਦੇ ਚੋਂ ਸਟੇ ਵਕੇਟ ਹੋਣ ਤੋਂ ਬਾਅਦ ਜਿਹੜਾ ਦੋ ਸਾਲਾਂ 'ਚ ਸੀਬੀਆਈ ਕੋਰਟ ਨੇ ਜਿਹੜਾ ਫੈਸਲਾ ਇਹ ਬਣਾਇਆ।
ਜੀ ਜੀ
ਤੇ ਇਹਨਾਂ ਤੀਹ ਸਾਲਾਂ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਰਹੀ ਕਿ ਜਿਹੜੇ ਉਸ ਟਾਈਮ ਦੇ ਮੌਕੇ ਦੇ ਗਵਾਹ ਸੀ, ਜਿਨ੍ਹਾਂ ਦੇ ਸਾਹਮਣੇ ਉਹਨਾਂ ਸਿੱਖ ਨੌਜਵਾਨਾਂ ਨੂੰ ਚੁੱਕਿਆ ਗਿਆ ਸੀ, ਜਾਂ ਉਹ ਥਾਣੇ ਦੇ ਵਿੱਚ ਮਿਲ ਕੇ ਆਉਂਦੇ ਰਹੇ, ਜਾਂ ਹੋਰ ਵੀ ਜਿਸ ਤਰੀਕੇ ਦੇ ਵੀ ਉਹਨਾਂ ਦੀਆਂ ਗਵਾਹੀਆਂ ਸੀ, ਜਿਸ ਤਰੀਕੇ ਨਾਲ ਉਹਨਾਂ ਨੇ ਪੈਰਵਾਈ ਕੀਤੀ ਸੀ, ਉਹ ਅਠੱਤੀ ਦੇ ਵਿੱਚੋਂ ਜਿਹੜੇ ਆ ਤੇਈ ਗਵਾਹਾਂ ਦੀ ਜਿਹੜੀ ਆ ਉਹ ਡੈਥ ਹੋ ਚੁੱਕੀ ਸੀ ਇਹਨਾਂ ਬੱਤੀ ਸਾਲਾਂ ਦੇ ਵਿੱਚ।
ਜੀ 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 ਠੀਕ ਹੈ ਜੀ।
ਤੇ ਸਿਰਫ ਇੱਕ ਜਿਹੜੇ ਸੁਖਵੰਤ ਸਿੰਘ ਦੀ ਵਾਈਫ ਸੀ ਜਿਹੜੀ ਜਿਸ ਟਾਈਮ ਉਹਨਾਂ ਨੂੰ ਚੱਕਿਆ ਗਿਆ ਸੀ ਤੇ ਉਸ ਟਾਈਮ ਉਹ ਘਰ ਮੌਜੂਦ ਸੀ, ਸਿਰਫ ਇੱਕ ਸਿੰਗਲ ਐਵੀਡੈਂਸ ਸੀ ਉਹਨਾਂ ਦਾ, ਪਰ ਉਹਨਾਂ ਦੀ ਵੀ ਏਜ ਜ਼ਿਆਦਾ ਕਰਕੇ ਤੇ ਬੱਤੀ ਸਾਲਾਂ ਬਾਅਦ ਜਿਹੜੇ ਅਕਿਊਜ਼ਡ ਸੀ ਉਹਨਾਂ ਦੀ ਆਇਡੈਂਟੀਫਿਕੇਸ਼ਨ ਨਾ ਹੋਣ ਦਾ ਕਰਕੇ ਜਿਹੜੇ ਜ਼ਿਆਦਾ ਮੁਲਜ਼ਮ ਸੀ ਇਹਦੇ ਵਿੱਚੋਂ ਉਹ ਬਰੀ ਹੋ ਗਏ, ਕਿਉਂਕਿ ਇਸ ਐਫ ਆਈ ਆਰ ਦੇ ਵਿੱਚ ਟੋਟਲ ਸੋਲਾਂ ਸਤਾਰਾਂ ਪੁਲਿਸ ਮੁਲਾਜ਼ਮਾਂ ਦੇ ਜਿਹੜੇ ਨਾਮ ਬੋਲਦੇ ਸੀ, ਜਿਹਦੇ ਵਿੱਚੋਂ ਗਿਆਰਾਂ ਪੁਲਿਸ ਮੁਲਾਜ਼ਮਾਂ ਨੂੰ ਸੀਬੀਆਈ ਨੇ ਮੁਲਜ਼ਮ ਬਣਾਇਆ ਸੀ।
ਜੀ ਠੀਕ ਹੈ ਜੀ। ਜੀ ਠੀਕ ਹੈ ਜੀ। ਜੀ ਜੀ ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਵਿੱਚੋਂ ਚਾਰ ਦੀ ਜਿਹੜੀ ਆ ਉਹ ਟ੍ਰਾਇਲ ਦੌਰਾਨ ਡੈਥ ਹੋ ਚੁੱਕੀ ਸੀ ਤੇ ਪੰਜ ਨੂੰ ਜਿਹੜਾ ਵਾ ਕੋਰਟ ਨੇ ਸਬੂਤਾਂ ਦੀ ਘਾਟ ਦੇ ਕਾਰਨ ਬਰੀ ਕਰ ਦਿੱਤਾ ਤੇ ਦੋ ਜਿਹੜੇ ਸੀ, ਇੱਕ ਉਸ ਟਾਈਮ ਦਾ ਮੌਕੇ ਦਾ ਐਸ ਐਚ ਓ ਥਾਣਾ ਪੱਟੀ ਸੀਤਾ ਰਾਮ ਤੇ ਇੱਕ ਹੈੱਡ ਕਾਂਸਟੇਬਲ, ਉਹ ਉਹਨਾਂ ਨੂੰ ਦੋਵਾਂ ਨੂੰ ਰਾਜਪਾਲ ਨੂੰ ਜਿਹੜੀ ਆ ਸਜ਼ਾ ਹੋਈ ਹੈ।
ਠੀਕ ਹੈ ਜੀ। ਜੀ। ਠੀਕ ਹੈ ਜੀ। ਜੀ।
ਜਿਹੜਾ ਸੀਤਾ ਰਾਮ ਸੀ ਉਹਨੂੰ ਤਿੰਨ ਸੌ ਦੋ ਧਾਰਾ ਦੇ ਵਿੱਚ ਉਮਰ ਕੈਦ, ਦੋ ਲੱਖ ਰੁਪਏ ਜੁਰਮਾਨਾ, ਦੋ ਸੌ ਅਠਾਰਾਂ ਦੇ ਵਿੱਚ ਦੋ ਸਾਲ ਕੈਦ, ਪੱਚੀ ਹਜ਼ਾਰ ਜੁਰਮਾਨਾ, ਦੋ ਸੌ ਇੱਕ ਦੇ ਵਿੱਚ ਪੰਜ ਸਾਲ ਕੈਦ ਤੇ ਪੰਜਾਹ ਹਜ਼ਾਰ ਰੁਪਏ ਜੁਰਮਾਨਾ।
ਠੀਕ ਹੈ ਜੀ। ਠੀਕ ਹੈ ਜੀ। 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 ਜੀ।
ਤੇ ਜਿਹੜਾ ਰਾਜਪਾਲ ਸੀ ਉਹਨੂੰ ਦੋ ਸੌ ਇੱਕ ਤੇ ਇੱਕ ਸੌ ਵੀਹ ਬੀ ਦੇ ਵਿੱਚ ਜਿਹੜਾ ਵਾ ਪੰਜ ਸਾਲ ਦੀ ਸਜ਼ਾ ਤੇ ਪੰਜਾਹ ਹਜ਼ਾਰ ਰੁਪਏ ਜੁਰਮਾਨਾ ਜਿਹੜਾ ਵਾ ਕੋਰਟ ਵੱਲੋਂ ਕੀਤਾ ਗਿਆ।
ਠੀਕ ਹੈ ਜੀ। ਠੀਕ ਹੈ। ਜਗਜੀਤ ਸਿੰਘ ਜੀ, ਸਜ਼ਾਵਾਂ ਤਾਂ ਇਹ ਹੋ ਗਈਆਂ ਨੇ, ਲੇਕਿਨ ਬੱਤੀ ਸਾਲ ਦਾ ਸਮਾਂ ਲੱਗਿਆ ਹੈ। ਕੀ ਪਰਿਵਾਰ ਨਾਲ ਤੁਹਾਡੀ ਗੱਲਬਾਤ ਹੋਈ ਹੈ? ਪਰਿਵਾਰ ਨੂੰ ਹੁਣ ਸੰਤੁਸ਼ਟੀ ਹੈ ਜਾਂ ਅੱਗੇ ਹੋਰ ਕੋਈ ਦੁਬਾਰਾ ਚੈਲੰਜ ਕਰਨਗੇ ਇਸ ਕੇਸ ਨੂੰ?
ਦੇਖੋ ਜੀ, ਪਰਿਵਾਰ ਨਾਲ ਗੱਲ ਹੋਈ ਆ, ਪਰਿਵਾਰ ਤਿੰਨ ਤਰੀਕ ਨੂੰ ਵੀ ਉੱਥੇ ਸੀ, ਅੱਜ ਵੀ ਉੱਥੇ ਸੀ ਤੇ ਪਹਿਲੋਂ ਵੀ ਉਹਨਾਂ ਦੇ ਨਾਲ ਸਾਡੀ ਗੱਲਬਾਤ ਜਿਹੜੀ ਆ ਫੋਨ ਤੇ ਜਾਂ ਉਵੇਂ ਵੀ ਉਹ ਮਿਲਦੇ ਗਿਲਦੇ ਰਹਿੰਦੇ ਸੀ, ਚੱਲਦੀ ਰਹੀ ਆ।
ਜੀ। ਠੀਕ ਹੈ ਜੀ।
ਪਰ ਜਿਹੜਾ ਪਰਿਵਾਰ ਦਾ ਕਹਿਣਾ ਵਾ ਕਿ ਜਿਹੜੇ ਮੇਨ ਅਕਿਊਜ਼ਡ ਸੀ, ਜਿਸ ਤਰ੍ਹਾਂ ਉਸ ਉਸ ਸਮੇਂ ਦਾ ਡੀ ਐਸ ਪੀ ਸੀ ਕਸ਼ਮੀਰ ਸਿੰਘ ਗਿੱਲ, ਜਿਹੜਾ ਉਹਨਾਂ ਤੋਂ ਪੰਜਾਹ ਹਜ਼ਾਰ ਰੁਪਏ ਦੀ ਮੰਗ ਕਰਦਾ ਸੀ ਸੁਖਵੰਤ ਸਿੰਘ ਨੂੰ ਛੱਡਣ ਬਦਲੇ, ਤੇ ਬਾਕੀ ਜਿਹੜੇ ਜਿਹੜੇ ਪੁਲਿਸ ਮੁਲਾਜ਼ਮ ਸੀ, ਜਿਸ ਤਰ੍ਹਾਂ ਉਹ ਐਸ ਐਚ ਓ ਨਰੰਗ ਸਿੰਘ ਸੀ ਜਿਹਨੇ ਸੁਖਵੰਤ ਸਿੰਘ ਨੂੰ ਘਰੋਂ ਚੱਕ ਕੇ ਖੜਿਆ ਸੀ, ਉਹ ਜਿਹੜੇ ਪੰਜ ਬੰਦੇ ਆ ਬਰੀ ਹੋ ਗਏ।
ਜੀ। ਠੀਕ ਹੈ ਜੀ। ਜੀ। ਠੀਕ ਹੈ ਜੀ। ਜੀ।
ਉਹ ਪਰਿਵਾਰ ਦੇ ਸੋਚਣ ਦੇ ਮੁਤਾਬਕ ਇਹ ਜਿਹੜਾ ਵਾ ਇਨਸਾਫ ਨਹੀਂ ਹੋਇਆ ਤੇ ਉਹ ਚਾਹੁੰਦੇ ਆ ਕਿ ਅਸੀਂ ਇਸ ਦੀ ਅੱਗੇ ਅਪੀਲ ਹਾਈ ਕੋਰਟ ਦੇ ਵਿੱਚ ਫਾਈਲ ਕਰੀਏ।
ਜੀ। ਜੀ। ਜਗਜੀਤ ਸਿੰਘ ਜੀ, ਕੀ ਕਾਰਨ ਦੇਖਦੇ ਹੋ ਕਿ ਇੰਨਾ ਲੰਬਾ ਸਮਾਂ ਲੱਗ ਜਾਂਦਾ ਹੈ? ਕਿਉਂਕਿ ਉੱਨੀ ਸੌ ਤਰਾਨਵੇਂ ਦੇ ਵਿੱਚ ਇਹ ਪੁਲਿਸ ਮੁਕਾਬਲੇ ਝੂਠੇ ਮੁਕਾਬਲੇ ਜਿਹੜੇ ਹੋਏ ਸਨ ਤੇ ਦੋ ਹਜ਼ਾਰ ਇੱਕ ਦੇ ਵਿੱਚ ਕਹਿੰਦੇ ਦੋਸ਼ ਤੈਅ ਵੀ ਹੋ ਗਏ ਸੀ ਇਹਨਾਂ ਮੁਲਜ਼ਮਾਂ ਦੇ ਅਗੇਂਸਟ, ਲੇਕਿਨ ਫੇਰ ਵੀ ਕਿਉਂ ਇੰਨਾ ਸਮਾਂ ਲੱਗ ਗਿਆ ਕਿ ਹੁਣ ਜਾ ਕੇ ਸਜ਼ਾਵਾਂ ਹੋਈਆਂ?
ਵੇਖੋ, ਜਦੋਂ ਸਟੇਟ ਕਿਸੇ ਕ੍ਰਿਮੀਨਲ ਬੰਦੇ ਦੇ ਨਾਲ ਹੁੰਦੀ, ਜਦੋਂ ਸਟੇਟ ਨੇ ਕ੍ਰਾਈਮ ਕਰਵਾਇਆ ਹੁੰਦਾ ਵਾ, ਇਹ ਸਾਰਾ ਜਿਹੜਾ ਸਿੱਖਾਂ ਦੇ ਨਾਲ ਤਸ਼ੱਦਦ ਹੋਇਆ ਜਾਂ ਸਿੱਖਾਂ ਨੂੰ ਅੱਤਵਾਦੀ ਵੱਖਵਾਦੀ ਜਿਹੜਾ ਐਲਾਨਿਆ ਗਿਆ, ਤੇ ਸਟੇਟ ਦੇ ਕਹਿਣ ਦੇ ਉੱਤੇ ਹੀ ਇਹ ਸਾਰੇ ਜਿਹੜੇ ਝੂਠੇ ਪੁਲਿਸ ਮੁਕਾਬਲੇ ਹੋਏ ਸੀ।
ਜੀ। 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 ਜੀ।
ਪਰ ਕੁਛ ਲੋਕਾਂ ਦੀ ਆਵਾਜ਼ ਚੁੱਕਣ ਦਾ ਕਰਕੇ ਜਾਂ ਖਾਲੜਾ ਸਾਹਿਬ ਦੇ ਲਾਪਤਾ ਹੋ ਜਾਣ ਦਾ ਕਰਕੇ ਸੁਪਰੀਮ ਕੋਰਟ ਦੇ ਵਿੱਚੋਂ ਕੁਛ ਜਿਹੜੀ ਨਿਗੂਣੀ ਜਿਹੀ ਰਾਹਤ ਜਿਹੜੀ ਮਿਲੀ ਸੀ ਤੇ ਉਹਦੇ ਤਹਿਤ ਹੀ ਇਹ ਕੇਸ ਜਿਹੜੇ ਆ ਰਜਿਸਟਰਡ ਹੋਏ ਸੀ।
ਜੀ। ਠੀਕ ਹੈ ਜੀ।
ਪਰ ਜਿਹੜੀ ਸਟੇਟ ਆ ਉਹ ਆਪਣੇ ਮੋਹਰਿਆਂ ਨੂੰ ਜਿਹੜੀ ਆ ਪੂਰੀ ਪ੍ਰੋਟੈਕਟ ਕਰਦੀ ਆ ਤੇ ਉਹਨੇ ਸਾਰੇ ਹੱਥ ਕੰਡੇ ਜਿਹੜੇ ਵਰਤ ਕੇ ਆ, ਇਹ ਜਦੋਂ ਇਹ ਸਾਡੀ ਅਕਾਲੀ ਜਿਹੜੀ ਪੰਥਕ ਸਰਕਾਰ ਕਮਾਉਂਦੀ ਸੀ,
ਜੀ ਜੀ ਬਿਲਕੁਲ, ਕਿਉਂਕਿ ਜੀ ਜੀ
ਬਾਦਲ ਸਰਕਾਰ, ਉਸ ਟਾਈਮ ਇਹ ਜਿਹੜੇ ਜ਼ਿਆਦਾਤਰ ਕੇਸ ਆ Punjab and Haryana high court ਦੇ ਵਿੱਚ ਸਟੇ ਹੋ ਗਏ।
ਬਿਲਕੁਲ ਠੀਕ ਹੈ ਜੀ।
ਤੇ ਉਹ ਉਹਨਾਂ ਸਟੇ, ਇਹ ਜਿਹੜਾ ਸਟੇ ਆ ਤਕਰੀਬਨ ਵੀਹ ਸਾਲ ਸੁਪਰੀਮ ਕੋਰਟ ਆਫ ਇੰਡੀਆ ਤੇ Punjab and Haryana high court ਦੇ ਵਿੱਚ ਵੀਹ ਸਾਲ ਇਹ ਕੇਸ ਜਿਹੜੇ ਆ ਸਟੇ ਰਹੇ ਆ, ਇਹ ਜਿਹੜਾ ਕੇਸ ਆ।
ਬਿਲਕੁਲ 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 ਐਡਵੋਕੇਟ ਸਾਹਿਬ, ਕਿਉਂਕਿ ਉਸ ਸਮੇਂ ਤੁਸੀਂ ਬਾਦਲ ਸਰਕਾਰ, ਬਾਦਲ ਪਰਿਵਾਰ ਦੀ ਗੱਲ ਵੀ ਕੀਤੀ ਹੈ, ਉਸ ਸਮੇਂ ਅਕਾਲੀ ਦਲ ਦੀ ਸਰਕਾਰ ਕਾਫੀ ਲੰਬਾ ਸਮਾਂ ਰਹੀ ਵੀ ਹੈ ਤੇ ਸੈਂਟਰ ਵਿੱਚ ਵੀ ਉਹਨਾਂ ਨਾਲ ਅਲਾਇੰਸ ਸੀਗੀ, ਲੇਕਿਨ ਫੇਰ ਵੀ ਕਹਿ ਲਓ ਪੰਥਕ ਪਾਰਟੀ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਪੈਰਵਾਈਆਂ ਕੀਤੀਆਂ ਨੇ ਤੇ ਲੰਬਾ ਚਿਰ ਸਟੇ ਵੀ ਰਹੀ ਹੈ। ਲੇਕਿਨ ਦੂਜੇ ਪਾਸੇ ਦੀ ਗੱਲ ਕੀਤੀ ਸਟੇ ਦੀ, ਸਟੇਟ ਜਿਹੜੀ ਸਟੇਟ ਨੇ ਇੰਨੇ ਤਸ਼ੱਦਦ ਕੀਤੇ ਗਏ ਨੇ ਨੌਜਵਾਨਾਂ ਤੇ, ਤੇ ਇਸੇ ਕੇਸ ਵਿੱਚ ਵੀ ਕਹਿੰਦੇ ਕਿ ਦੋ ਹਜ਼ਾਰ ਇੱਕ ਵਿੱਚ ਦੋਸ਼ ਫਾਈਨਲ ਹੋ ਗਏ ਸੀ, ਕਹਿੰਦੇ ਸਾਰੀ ਜੋ ਪ੍ਰੂਫਾਂ ਨਾਲ ਪ੍ਰੂਫ ਵਾਲੀ ਫਾਈਲ ਸੀਗੀ ਉਹੀ ਗਾਇਬ ਕਰ ਦਿੱਤੀ ਗਈ ਸੀਗੀ।
ਹਾਂਜੀ ਹਾਂ, ਮੈਂ ਉਹੀ ਦੱਸਦਾ ਜੀ, ਦੋ ਹਜ਼ਾਰ ਇੱਕ ਦੇ ਵਿੱਚ ਜਦੋਂ ਚਾਰਜ ਸ਼ੀਟ ਇਹਦੇ ਵਿੱਚ ਫਾਈਲ ਹੋ ਜਾਂਦੀ ਆ ਤੇ ਜੇ ਉਸ ਟਾਈਮ ਹੀ ਇਹਦੇ ਵਿੱਚ ਸਾਰਾ ਐਵੀਡੈਂਸ ਹੋ ਜਾਂਦਾ, ਜਿਹੜੇ ਤੇਈ ਗਵਾਹਾਂ ਦੀ ਡੈਥ ਹੋ ਚੁੱਕੀ ਆ, ਉਹ ਤੇਈ ਗਵਾਹ ਆਪਣੇ ਆਣ ਕੇ ਬਿਆਨ ਕੋਰਟ ਦੇ ਵਿੱਚ ਦਰਜ ਕਰਵਾ ਦਿੰਦੇ, ਉਹਨਾਂ ਮੁਲਜ਼ਮਾਂ ਨੂੰ ਪਛਾਣ ਲੈਂਦੇ ਤੇ ਇਹ ਸਾਰੇ ਦੇ ਸਾਰੇ ਬੰਦੇ ਹੀ ਜਿਹੜੇ ਉਮਰ ਕੈਦ ਹੋਣੇ ਸੀ, ਕਿਉਂਕਿ ਇਹ ਸਾਡੀ ਪੰਥਕ ਸਰਕਾਰ ਦੀ ਜਿਹੜੀ ਅਹ ਸਿੱਖਾਂ ਲਈ ਤੋਹਫਾ ਸੀ ਵੀ ਇਹਨਾਂ ਕੇਸਾਂ ਨੂੰ ਸਟੇ ਕਰਵਾ ਦਿੱਤਾ ਗਿਆ।
ਜੀ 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 ਬਿਲਕੁਲ ਜੀ ਜੀ ਜੀ
ਤੇ ਦੂਸਰਾ ਜਿਹੜਾ ਇੱਕ ਉੱਨੀ ਸੌ ਸਤਾਨਵੇਂ ਦੀ ਇਲੈਕਸ਼ਨ ਦੇ ਵਿੱਚ ਬਾਦਲ ਵੱਲੋਂ ਇਹ ਕਿਹਾ ਗਿਆ ਸੀ ਕਿ ਜਿਹੜੇ ਪੁਲਿਸ ਵੱਲੋਂ ਨਜਾਇਜ਼ ਲੋਕਾਂ ਨੂੰ ਮਾਰਿਆ ਗਿਆ ਵਾ, ਉਹਦੇ ਲਈ ਇੱਕ ਕਮਿਸ਼ਨ ਬਣਾਇਆ ਜਾਊਗਾ, ਤੇ ਪਰ ਸਰਕਾਰ ਬਣਨ ਤੋਂ ਬਾਅਦ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਤੁਸੀਂ ਇਹਨਾਂ ਨੂੰ ਹੁਣ ਭੁੱਲ ਜਾਓ ਪੁਰਾਣੀਆਂ ਗੱਲਾਂ ਨੂੰ, ਤੇ ਇੱਕ ਲੀਗਲ ਸੈੱਲ ਬਣਾ ਦਿੱਤਾ ਜਿੰਨੇ ਕਿ ਵਿਕਟਮ ਦੀ ਸੁਣਵਾਈ ਕਰਨੀ ਸੀ, ਪਰ ਉਹ ਪੈਰਵਾਈ ਇਹਨਾਂ ਪੁਲਿਸ ਮੁਲਾਜ਼ਮਾਂ ਦੀ ਕਰਦਾ ਰਿਹਾ ਜਿਹੜੇ ਕਿ ਅਕਿਊਜ਼ਡ ਨੇ।
ਜੀ ਜੀ ਠੀਕ ਹੈ ਜੀ। ਜੀ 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 ਜੀ
ਅੱਜ ਤੱਕ ਵੀ ਉਹ ਲੀਗਲ ਸੈੱਲ ਦੇ ਜਿਹੜੇ ਹੈਗੇ ਨੇ ਮੁਲਾਜ਼ਮ, ਉਹ ਹਰ ਡੇਟ ਦੇ ਉੱਤੇ ਆਣ ਕੇ ਇਹ ਸਾਰੀ ਪੈਰਵਾਈ ਦੀ ਦੇਖ ਰੇਖ ਕਰਦੇ ਆ ਤੇ ਉਹ ਜਿਹੜਾ ਸੀਕ੍ਰੇਟ ਫੰਡ ਆ ਉਹਦੇ ਵਿੱਚੋਂ ਇਹਨਾਂ ਮੁਲਜ਼ਮਾਂ ਦੇ ਜਿਹੜੇ ਵਕੀਲਾਂ ਨੂੰ ਆ ਉਹ ਫੀਸਾਂ ਦਿੱਤੀਆਂ ਜਾਂਦੀਆਂ, ਉਹਨਾਂ ਨੂੰ ਆਉਣ ਜਾਣ ਲਈ ਗੱਡੀਆਂ ਮੁਹੱਈਆ ਕਰਵਾਈਆਂ ਜਾਂਦੀਆਂ ਤੇ ਬਕਾਇਦਾ ਸਾਰੇ ਖਰਚੇ ਉਹਨਾਂ ਦੇ ਕੀਤੇ ਜਾਂਦੇ ਆ।
ਜੀ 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 ਜੀ
ਇੱਥੋਂ ਤੱਕ ਕਿ ਪਰਿਵਾਰਾਂ ਨੂੰ ਖਰੀਦਣ ਲਈ ਵੀ ਵੱਡੇ ਯਾਨੀ ਕਿ ਲੱਖਾਂ ਰੁਪਈਆਂ ਦੀਆਂ ਜਿਹੜੀਆਂ ਆਫਰਾਂ ਨੇ ਉਹ ਸੈੱਲ ਵੱਲੋਂ ਕੀਤੀਆਂ ਜਾਂਦੀਆਂ, ਜਿਹੜੀਆਂ ਜਿਹੜੀਆਂ ਕਿ ਵਿਕਟਮ ਫੈਮਿਲੀ ਦੇ ਲਈ ਬਣਾਇਆ ਗਿਆ ਸੈੱਲ ਸੀ।
ਜੀ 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 ਕਿਉਂਕਿ ਆਪਾਂ ਦੇਖਦੇ ਹਾਂ ਇਹ ਵਾਲਾ ਕੇਸ ਤਾਂ ਹੋ ਗਿਆ ਜੀ, ਸਟੇਟ ਦੀ ਗੱਲ ਕਰ ਰਹੇ ਸੀਗਾ ਤੇ ਕੋਈ ਆਪਾਂ ਭਾਈ ਜਸਵੰਤ ਸਿੰਘ ਖਾਲੜਾ ਹੋਣਾ ਵੱਲੋਂ ਖਾਸ ਕਰਕੇ ਜੋ ਉਸ ਸਮੇਂ ਨੌਜਵਾਨ ਗਾਇਬ ਹੋ ਗਏ ਸਨ ਜਾਂ ਪੁਲਿਸ ਮੁਕਾਬਲੇ ਵਿੱਚ ਮਾਰੇ ਗਏ, ਉਹਨਾਂ ਦੇ ਡਾਕੂਮੈਂਟ ਤਿਆਰ ਕੀਤੇ ਗਏ ਕਿ ਹਜ਼ਾਰਾਂ ਹੀ ਜੋ ਨੌਜਵਾਨ ਗਾਇਬ ਹੋ ਗਏ ਸਨ ਜਿਹਨਾਂ ਦਾ ਕੋਈ ਅਤਾ ਪਤਾ ਵੀ ਨਹੀਂ ਸੀਗਾ, ਤੇ ਹੱਲੇ ਵੀ ਸਰਕਾਰਾਂ ਪੂਰੀ ਕੋਸ਼ਿਸ਼ ਕਰ ਰਹੀਆਂ ਨੇ ਕਿ ਉਹ ਵਾਲਾ ਸੱਚ ਕਿਤੇ ਜੋ ਸਿੱਖਾਂ ਨਾਲ ਇੰਨਾ ਧੱਕਾ ਹੋਇਆ ਉਹ ਵੀ ਬਾਹਰ ਨਾ ਆ ਜਾਵੇ, ਕਿਉਂਕਿ ਉਹਨਾਂ ਤੇ ਜੋ ਡਾਕੂਮੈਂਟਰੀ ਬਣ ਰਹੀ ਹੈ ਇੱਕ ਫਿਲਮ ਆਧਾਰਿਤ ਉਹਨਾਂ ਤੇ ਜੀਵਨੀ ਤੇ ਹੈਗੀ ਆ, ਉਹਨੂੰ ਵੀ ਰਿਲੀਜ਼ ਨਹੀਂ ਕੀਤਾ ਜਾ ਰਿਹਾ।
ਵੇਖੋ ਜੀ, ਉਹ ਫਿਲਮ ਤੇ ਇੱਕ ਫਿਲਮ ਹੋ ਜਾਂਦੀ, ਉਹਨੂੰ ਵੀ ਰਿਲੀਜ਼ ਨਹੀਂ ਕੀਤਾ ਜਾ ਰਿਹਾ ਕਿਉਂਕਿ ਉਹ ਇੱਕ ਕਲਾਕਾਰ ਵੱਲੋਂ ਬਣਾਈ ਗਈ ਆ, ਕਿਉਂਕਿ ਨਾ ਤੇ ਉਹ ਮੈਂ ਵੇਖੀ ਅਜੇ ਵੀ ਉਹਦੇ 'ਚ ਕੀ ਸੱਚਾਈ ਆ।
ਜੀ ਜੀ ਜੀ
ਪਰ ਸਾਡੀ ਸੰਸਥਾ ਪੰਜਾਬ ਡਾਕੂਮੈਂਟੇਸ਼ਨ ਐਡਵੋਕੇਸੀ ਪ੍ਰੋਜੈਕਟ ਵੱਲੋਂ ਇੱਕ Punjab and Haryana high court ਦੇ ਵਿੱਚ ਪੀ I L ਬਿਆਸੀ ਸੌ ਸਤਵੰਜਾ ਬੰਦਿਆਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦੀ ਪੀ I L ਲਾਈ ਗਈ ਹੈ ਤੇ ਸਾਡੇ ਵੱਲੋਂ ਇਹ ਮੰਗ ਰੱਖੀ ਗਈ ਆ ਵੀ ਜਿਸ ਤਰ੍ਹਾਂ ਸੀ ਬੀ ਆਈ ਨੇ ਉੱਨੀ ਸੌ ਪਚਾਨਵੇਂ ਦੇ ਵਿੱਚ ਖਾਲੜਾ ਸਾਹਿਬ ਦੇ ਲਾਪਤਾ ਹੋਣ ਤੋਂ ਬਾਅਦ ਇਹਨਾਂ ਕੇਸਾਂ ਦੇ ਵਿੱਚ ਇਨਵੈਸਟੀਗੇਟ ਕੀਤਾ ਗਿਆ ਸੀ, ਉਹ ਟੋਟਲ ਬਿਆਸੀ ਸੌ ਸਤਵੰਜਾ ਕੇਸਾਂ ਨੂੰ ਵੀ ਇਸੇ ਤਰਜ਼ ਦੇ ਉੱਤੇ ਲੈ ਕੇ ਤੇ ਉਹਨਾਂ ਨੂੰ ਇਨਵੈਸਟੀਗੇਟ ਕੀਤਾ ਜਾਏ ਤੇ ਜਿਹੜੇ ਦੋਸ਼ੀ ਪੁਲਿਸ ਮੁਲਾਜ਼ਮ ਨੇ ਉਹਨਾਂ ਦੇ ਖਿਲਾਫ ਐਫ ਆਈ ਆਰ ਰਜਿਸਟਰਡ ਕਰਕੇ ਟ੍ਰਾਇਲ ਚਲਾਏ ਜਾਣ।
ਜੀ ਠੀਕ ਹੈ ਜੀ। ਜੀ ਜੀ ਠੀਕ ਹੈ ਜੀ। ਜੀ ਜੀ ਠੀਕ ਹੈ। ਮਤਲਬ ਤੁਹਾਡਾ ਕਹਿਣਾ ਕਿ ਜੀ
ਉਹ ਬਿਆਸੀ ਸੌ ਸਤਵੰਜਾ ਬੰਦੇ ਬਿਆਸੀ ਸੌ ਸਤਵੰਜਾ ਬੰਦਿਆਂ ਦੀ ਸਾਡੀ ਇੱਕ ਪੀ I L ਹੈ ਜੇ Punjab and Haryana high court ਦੇ ਵਿੱਚ ਪੈਂਡਿੰਗ ਚੱਲ ਰਹੀ ਹੈ ਦੋ ਹਜ਼ਾਰ ਉੱਨੀ ਤੋਂ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਤੁਸੀਂ ਕਹਿ ਰਹੇ ਹੋ ਇਹ ਬਿਆਸੀ ਤੋਂ ਸਤਵੰਜਾ ਬੰਦੇ ਅਕਿਊਜ਼ ਸਨ ਜਿਨ੍ਹਾਂ ਨੂੰ ਹਲੇ ਸਜ਼ਾਵਾਂ ਮਿਲੀਆਂ ਨਹੀਂ, ਤੇ ਇਹਨਾਂ ਤੋਂ ਇਲਾਵਾ ਜੀ ਜੀ
ਨਹੀਂ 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 ਤੁਸੀਂ ਗਲਤ ਸਮਝ ਗਏ। ਬਿਆਸੀ ਸੌ ਸਤਵੰਜਾ ਬੰਦੇ ਅਕਿਊਜ਼ ਨਹੀਂ, ਜਿਹੜੇ ਬਿਆਸੀ ਸੌ ਸਤਵੰਜਾ ਬੰਦੇ ਪੁਲਿਸ ਵੱਲੋਂ ਮਾਰੇ ਗਏ ਨੇ,
ਜੀ ਠੀਕ ਹੈ ਜੀ, ਉਹਨਾਂ ਦੇ ਸੰਬੰਧ ਵਿੱਚ
ਬਿਆਸੀ ਸੌ ਸਤਵੰਜਾ ਉਹਨਾਂ ਉਹਨਾਂ ਦੀ ਗਿਣਤੀ ਆ।
ਠੀਕ ਹੈ।
ਜਿਹੜੀ ਖਾਲੜਾ ਸਾਹਿਬ ਨੇ ਗਿਣਤੀ ਦਿੱਤੀ ਸੀ, ਉਹਨਾਂ ਨੇ ਤਿੰਨ ਸ਼ਮਸ਼ਾਨ ਘਾਟਾਂ ਦੀ ਦੋ ਹਜ਼ਾਰ ਤੇ ਚੁਰਾਨਵੇਂ ਬੰਦਿਆਂ ਦੀ ਲਿਸਟ ਦਿੱਤੀ ਤੇ ਉਹਨਾਂ ਨੇ ਇੱਕ ਫਿਗਰ ਦੇ ਦਿੱਤੀ ਸੀ ਵੀ ਇਸ ਹਿਸਾਬ ਨਾਲ ਪੂਰੇ ਪੰਜਾਬ ਦੇ ਵਿੱਚ ਪੱਚੀ ਹਜ਼ਾਰ ਜਿਹੜਾ ਸਿੱਖ ਨੌਜਵਾਨ ਆ ਪੁਲਿਸ ਵੱਲੋਂ ਲਾਪਤਾ ਕੀਤਾ ਗਿਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਪਰ ਜਿੰਨੀ ਅਸੀਂ ਇਨਵੈਸਟੀਗੇਟ ਕਰ ਸਕੇ ਆ ਤੇ ਜੋ ਡਾਟਾ ਇਕੱਠਾ ਕਰ ਸਕੇ ਆ ਪੂਰੇ ਪੰਜਾਬ ਦੇ ਵਿੱਚੋਂ, ਜਿੰਨਾ ਕੁ ਜਿੰਨੇ ਕੁ ਸਾਡੀ ਛੋਟੀ ਜਿਹੀ ਟੀਮ ਸੀ ਤੇ ਜਿੰਨੇ ਕੁ ਪੱਧਰ ਤੇ ਅਸੀਂ ਜਾ ਸਕਦੇ ਸੀ, ਅਸੀਂ ਬਿਆਸੀ ਸੌ ਸਤਵੰਜਾ ਬੰਦਿਆਂ ਦਾ ਡਾਟਾ ਇਕੱਠਾ ਕਰਕੇ ਵੱਖ-ਵੱਖ ਤਰੀਕਿਆਂ ਦੇ ਨਾਲ ਤੇ ਉਹ Punjab and Haryana high court ਦੇ ਵਿੱਚ ਪੀ I L file ਕੀਤੀ ਹੋਈ ਹੈ।
ਜੀ ਜੀ ਠੀਕ ਜੀ ਜੀ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਜਗਜੀਤ ਸਿੰਘ ਜੀ, ਇਹ ਕੇਸ 'ਚ ਵੀ ਸਜ਼ਾ ਹੋ ਗਈ ਤੇ ਪਹਿਲਾਂ ਵੀ ਤੁਸੀਂ ਕਈ ਕੇਸ ਜਿਨ੍ਹਾਂ ਵਿੱਚ ਇਹ ਇੰਸ਼ੋਰ ਕੀਤਾ ਹੈ ਕਿ ਵੱਡੇ ਵੱਡੇ ਅਫਸਰਾਂ ਨੂੰ ਸਜ਼ਾ ਹੋਣ, ਹੋਰ ਵੀ ਕੋਈ ਕੇਸ ਚੱਲ ਰਹੇ ਨੇ ਜਿਨ੍ਹਾਂ ਵਿੱਚ ਆਉਣ ਵਾਲੇ ਦਿਨਾਂ ਵਿੱਚ ਸਜ਼ਾਵਾਂ ਆ ਸਕਦੀਆਂ ਨੇ ਜੀ, ਫੈਸਲੇ ਆ ਸਕਦੇ ਨੇ?
ਵੇਖੋ, ਜਿਹੜੇ ਸੀ ਬੀ ਆਈ ਵੱਲੋਂ ਪੰਜਾਹ ਦੇ ਕਰੀਬ ਜਿਹੜੇ ਕੇਸ ਆ ਰਜਿਸਟਰਡ ਕੀਤੇ ਗਏ ਸੀ ਤੇ ਉਹਦੇ ਵਿੱਚੋਂ ਜਿਹੜੇ ਆ ਜਦੋਂ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਜਦੋਂ ਜਦੋਂ ਤੋਂ ਮੈਂ ਇਹਨਾਂ ਕੇਸਾਂ ਦੀ ਪੈਰਵਾਈ ਕਰ ਰਿਹਾ, ਛੱਤੀ ਕੇਸ ਸੀ ਤੇ ਜਿਹਦੇ ਵਿੱਚੋਂ ਛੱਬੀ ਕੇਸ ਡਿਸਾਈਡ ਹੋ ਚੁੱਕੇ ਆ ਤੇ ਦਸ ਕੇਸ ਅਜੇ ਜਿਹੜੇ ਆ ਪੈਂਡਿੰਗ ਚੱਲ ਰਹੇ ਆ।
ਜੀ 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 ਠੀਕ ਹੈ ਜੀ।
ਠੀਕ ਹੈ ਜੀ, ਤੇ ਹੋਰ ਕੋਈ ਇਸ ਸੰਬੰਧ ਕੇਸ ਸੰਬੰਧੀ ਕੋਈ ਜਾਣਕਾਰੀ ਦੇਣਾ ਚਾਹੁੰਦੇ ਹੋ ਜੀ ਤੁਸੀਂ ਸੰਗਤਾਂ ਨੂੰ?
ਦੇਖੋ, ਜਨਤਾ ਨੂੰ ਤੇ ਇਹੋ ਹੀ ਇਹੋ ਹੀ ਚੱਕਰ ਆ ਕਿ ਜਨਤਾ ਨੂੰ ਜਾਗਰੂਕ ਹੋਣਾ ਚਾਹੀਦਾ ਵਾ।
ਜੀ
ਜਿਸ ਤਰ੍ਹਾਂ ਸਾਡੇ ਨਾਲ ਉੱਨੀ ਸੌ ਚੁਰਾਸੀ ਤੋਂ ਲੈ ਕੇ ਪਚਾਨਵੇਂ ਤੱਕ ਹੁੰਦਾ ਰਿਹਾ, ਤੇ ਉਸੇ ਤਰੀਕੇ ਦੇ ਨਾਲ ਹੀ ਅੱਜ ਕੱਲ੍ਹ ਵੀ ਜਿਹੜੇ ਸਿੱਖਾਂ ਦੇ ਮੁੰਡਿਆਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਮਾਰਿਆ ਜਾ ਰਿਹਾ, ਉਸੇ ਪੈਟਰਨ ਦੇ ਉੱਤੇ ਹੀ ਉਹਨਾਂ ਨੂੰ ਜੋ ਸਟੋਰੀ ਉੱਨੀ ਸੌ ਚੁਰਾਸੀ ਤੋਂ ਲੈ ਕੇ ਪਚਾਨਵੇਂ ਤੱਕ ਚੱਲਦੀ ਸੀ, ਉਸੇ ਤਰੀਕੇ ਦੇ ਨਾਲ ਹੀ ਹੁਣ ਵੀ ਜਿਹੜੀ ਆ ਅੱਜ ਦੀ ਮੌਜੂਦਾ ਗਵਰਨਮੈਂਟ ਆ ਉਹ ਸਾਰਾ ਕੁਝ ਕਰਵਾ ਰਹੀ ਆ।
ਜੀ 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 ਜੀ
ਤੇ ਜਿਹੜੀ ਸਿੱਖ ਕੌਮ ਆ ਉਹਨੂੰ ਵੱਡੇ ਪੱਧਰ ਤੇ ਲਾਮਬੰਦ ਹੋ ਕੇ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਨੂੰ ਜਿਹੜੀ ਆ ਉਹ ਠੱਲ ਪਾਉਣੀ ਚਾਹੀਦੀ ਆ ਤੇ ਇਹਦੇ ਖਿਲਾਫ ਜਿਹੜੀ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ।
ਜੀ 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 ਠੀਕ ਹੈ ਜੀ। ਐਡਵੋਕੇਟ ਜਗਜੀਤ ਸਿੰਘ ਜੀ, ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਜਿਵੇਂ ਤੁਸੀਂ ਐਡਵੋਕੇਟ ਜਗਜੀਤ ਸਿੰਘ ਨੂੰ ਸੁਣਿਆ, ਉਹਨਾਂ ਨੇ ਕੇਸ ਬਾਰੇ ਤਾਂ ਜਾਣਕਾਰੀ ਦਿੱਤੀ, ਨਾਲ ਹੀ ਉਹਨਾਂ ਨੇ ਦੱਸਿਆ ਕਿ ਬਿਆਸੀ ਸੌ ਸਤਵੰਜਾ ਪੀ I L file ਉਹਨਾਂ ਨੇ ਕੀਤੀ ਗਈ ਨਾ ਕਿ ਜੋ ਨੌਜਵਾਨ ਉਸ ਸਮੇਂ ਵਿੱਚ ਗਾਇਬ ਹੋ ਗਏ ਸਨ ਜਾਂ ਉਹਨਾਂ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ ਸਨ, ਉਸ ਸੰਬੰਧ ਵਿੱਚ ਹਾਈ ਕੋਰਟ ਵਿੱਚ ਇੱਕ ਪਟੀਸ਼ਨ ਪਾਈ ਗਈ ਹੈ ਤਾਂ ਕਿ ਜ਼ਰੂਰ ਹਾਈ ਕੋਰਟ ਵੀ ਇਸ ਤੇ ਸੁਣਵਾਈ ਕਰੇ ਤੇ ਜੋ ਬਣਦੀ ਸਜ਼ਾਵਾਂ ਨੇ ਉਸ ਕੇਸ ਵਿੱਚ ਦਿੱਤੀਆਂ ਜਾ ਸਕਣ। ਤੇ ਆਉਣ ਵਾਲੇ ਸਮੇਂ ਵਿੱਚ ਵੀ ਦੱਸ ਰਹੇ ਨੇ ਕਿ ਸੀਬੀਆਈ ਵੱਲੋਂ ਹੋਰ ਵੀ ਕਈ ਕੇਸ ਚੱਲ ਰਹੇ ਨੇ ਤੇ ਹੋ ਸਕਦਾ ਹੈ ਕਿ ਆਉਣ ਵਾਲੇ ਸਮਾਂ ਵਿੱਚ ਵੀ ਜੋ ਸਖਤ ਸਜ਼ਾਵਾਂ ਉਸ ਸਮੇਂ ਦੇ ਪੁਲਿਸ ਮੁਲਾਜ਼ਮਾਂ ਨੂੰ, ਜਿਨ੍ਹਾਂ ਨੇ ਇੰਨੇ ਤਸ਼ੱਦਦ ਸਿੱਖ ਨੌਜਵਾਨਾਂ 'ਤੇ ਕੀਤਾ ਤੇ ਝੂਠੇ ਮੁ- ਪੁਲਿਸ ਮੁਕਾਬਲੇ ਬਣਾ ਕੇ ਉਹਨਾਂ ਦੀ ਹੱਤਿਆ ਕੀਤੀ ਗਈ, ਉਹਨਾਂ ਦੇ ਅਗੇਂਸਟ ਫੈਸਲੇ ਆ ਸਕਦੇ ਨੇ, ਸਖਤ ਸਜ਼ਾਵਾਂ ਹੋ ਸਕਦੀਆਂ ਨੇ। ਪੂਰੇ ਮਾਮਲੇ ਵਿੱਚ ਤੁਹਾਨੂੰ ਜਾਣਕਾਰੀ ਦਿੰਦੇ ਰਵਾਂਗੇ। ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।